ਮਾਨਯੋਗ ਐਸ.ਐਸ.ਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਖਿਲਾਫ ਫਰੀਦਕੋਟ ਪੁਲਿਸ ਵੱਲੋਂ ਹਮੇਸ਼ਾ ਹੀ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਸਾਡਾ 394 ਨੰਬਰ ਮੁਕੱਦਮਾ ਸੀ 30/10/24 ਨੂੰ। ਇਹ ਦਾਣਾ ਮੰਡੀ ਫਰੀਦਕੋਟ ਵਿਖੇ ਜਦੋਂ ਝੋਨੇ ਦਾ ਸੀਜ਼ਨ ਸੀ ਤਾਂ ਉਸ ਟਾਈਮ ਪ੍ਰਵਾਸੀਆਂ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਵਿੱਚ ਧਰਮਿੰਦਰ ਯਾਦਵ ਅਤੇ ਦਇਆਨੰਦ ਵਾਸੀ ਜਿਹੜੇ ਐਮਪੀ ਦੇ ਰਹਿਣ ਵਾਲੇ ਸੀ, ਦੋ ਪ੍ਰਵਾਸੀ ਸੀ ਤੇ ਇਹਨਾਂ ਨੂੰ ਕਾਫੀ ਬੁਰੀ ਤਰ੍ਹਾਂ ਜਿਨ੍ਹਾਂ ਨੂੰ ਜ਼ਖਮੀ ਕੀਤਾ ਗਿਆ ਸੀ, ਜਿਹੜੇ ਅਸੀਂ ਅੰਡਰ ਸੈਕਸ਼ਨ 307 ਦੇ ਅਧੀਨ ਮੁਕੱਦਮਾ ਦਰਜ ਕੀਤਾ ਸੀ, ਜਿਸ ਵਿੱਚ ਅਸੀਂ ਇਸ ਤੋਂ ਪਹਿਲਾਂ 6 ਜਣੇ ਦੀ ਗ੍ਰਿਫਤਾਰੀ ਪਾ ਚੁੱਕੇ ਹਾਂ। ਇਹਦੇ ਵਿੱਚ ਇੱਕ ਮੇਨ ਦੋਸ਼ੀ ਸੀਗਾ ਜਿਹੜਾ ਕਾਫੀ ਟਾਈਮ ਤੋਂ ਅਸੀਂ ਭਾਲ ਕਰ ਰਹੇ ਸਾਂ ਤੇ ਸਾਹਿਲ ਉਰਫ ਕਾਲੂ ਜਿਹੜਾ ਸੰਜੇ ਨਗਰ ਦਾ ਰਹਿਣ ਵਾਲਾ ਸੀ, ਉਹਨੂੰ ਅਸੀਂ ਕੱਲ੍ਹ ਗ੍ਰਿਫਤਾਰ ਕਰ ਲਿਆ। ਤੇ ਜਿਹੜਾ ਇਹ ਉਸ ਟਾਈਮ ਕਾਫੀ ਇਸ਼ੂ ਬਣਿਆ ਸੀ ਪ੍ਰਵਾਸੀਆਂ ਕੁੱਟਮਾਰ ਹੋਣ ਦਾ, ਤੇ ਅਸੀਂ ਇਸ ਨੂੰ ਕੰਪਲੀਟ ਟਰੇਸ ਕਰ ਚੁੱਕੇ ਹਾਂ। ਤੇ ਇੱਕ ਸਾਡੇ ਮੁਕੱਦਮਾ ਨੰਬਰ 15 16 1 25 ਨੂੰ ਪੁਰਾਣਾ ਹੀ ਦਾਣਾ ਮੰਡੀ ਤੇ ਵਿੱਚ ਇੱਕ ਮਦਈ ਅਰਪਨ ਜੈਨਾ ਤੇ ਜਿਹੜੇ ਹੋਲਸੇਲਰ ਸੀ ਕਰਿਆਨਾ ਦੇ ਤੇ ਯੋਗੇਸ਼ ਸਿੰਗਲਾ, ਉਹਨਾਂ ਦੀ ਮੰਡੀ ਵਿੱਚ ਕੁਝ ਚਾਰ ਨੌਜਵਾਨ ਆਉਂਦੇ ਆ ਮੋਟਰਸਾਈਕਲਾਂ ਤੇ, ਤੇ ਉਹ ਕੁੱਟਮਾਰ ਕਰਕੇ ਚਲੇ ਜਾਂਦੇ ਨੇ। ਉਸ ਵਿੱਚ ਵੀ ਅਸੀਂ ਸਾਡੀ ਫਰੀਦਕੋਟ ਪੁਲਿਸ ਵੱਲੋਂ ਅਸੀਂ ਦੋ ਤਾਂ ਪਹਿਲਾਂ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਸੀ ਤੇ ਹੁਣ ਜਿਹੜਾ ਤੀਜਾ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਗੋਪੀ, ਇਹ ਵੀ ਗੋਲੇ ਵਾਲੇ ਵਾਲਾ ਸੀ, ਇਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹ ਵੀ ਸਾਡਾ ਮੁਕੱਦਮਾ ਜਿਹੜਾ ਟ੍ਰੇਸ।